ਅੱਜ ਤੋਂ ਪਹਿਲਾਂ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਸਾਰੇ ਸਤਕਾਰਯੋਗ মিডিਆ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਵੱਡੀ ਤਦਾਦ ਦੇ ਵਿੱਚ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੇ ਖੰਨੇ ਜਿਹੜੀ ਦਾਣਾ ਮੰਡੀ ਹੈ ਇਹਦੇ ਦਫ਼ਤਰ ਵਿਖੇ ਉਰੇ ਸਾਰੇ ਜਣੇ ਪਹੁੰਚੇ ਹੋ ਅੱਜ ਉਰੇ ਅਸੀਂ ਇਕੱਤਰਤ ਹੋਏ ਹਾਂ ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ ਸੈਂਕੜੇ ਆਦੀ ਗਿਣਤੀ ਦੇ ਵਿੱਚ ਅੱਜ ਸਾਡੀ ਸੰਗਤ ਦਾ ਉਰੇ ਇਕੱਤਰਤ ਹੋਇਆ ਔਰ ਇਹ ਵੱਡਾ ਵੱਡਾ ਜਾਨੀ ਕਿ ਅੱਜ ਖੁਸ਼ੀ ਦਾ ਦਿਨ ਹੈ ਇਹ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਤਕਾਰਯੋਗ ਦੋ ਸਾਥੀ ਜਿਨ੍ਹਾਂ ਨੂੰ ਅੱਜ ਅਹਿਮ ਜ਼ਿੰਮੇਵਾਰੀ ਹੈ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਦਿੱਤੀ ਗਈ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਹਲਕਾ ਖੰਨਾ ਦਾ ਪੂਰੇ ਹਲਕੇ ਦੀ ਜਿਹੜੀ ਕਿਸਾਨ ਵਿੰਗ ਦੀ ਜ਼ਿੰਮੇਵਾਰੀ ਹੈ ਕਿਉਂਕਿ ਸਾਡਾ ਜਿਹੜਾ ਸੂਬਾ ਇਹ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਸਾਡਾ ਸਾਰਾ ਜਿੰਨੀ ਵੀ ਇੰਡਸਟਰੀ ਆ ਚਾਹੇ ਚਾਹੇ ਸਾਡਾ ਆੜਤਾ ਚਾਹੇ ਸਾਡੀਆਂ ਚਾਹੇ ਸਾਡੇ ਹੋਰ ਵੀ ਕਿੱਤੇ ਨੇ ਫਲੋਰ ਮੇਲਾ ਨੇ ਸੈਲਰ ਨੇ ਜਾਂ ਸਾਡੇ ਬਾਜ਼ਾਰ ਵੀ ਨੇ ਉਹ ਸਾਰੇ ਦੇ ਸਾਰੇ ਨੇ ਜਿਹੜੇ ਉਹ ਸਾਡੀ ਖੇਤੀ ਦੇ ਨਾਲ ਜੁੜੇ ਹੋਏ ਨੇ ਕਿਉਂਕਿ ਜਦੋਂ ਕਿਸਾਨ ਖੇਤੀ ਕਰਦਾ ਫਸਲ ਪਾਲਦਾ ਜਦੋਂ ਫਸਲ ਦੀ ਕਟਾਈ ਹੋ ਕੇ ਮੰਡੀ ਚ ਆਉਂਦੀ ਆ ਉਸ ਤੋਂ ਬਾਅਦ ਚੋਂ ਸਾਡੇ ਪੰਜਾਬ ਦੀ ਇਕਨੋਮੀ ਚੱਲਦੀ ਆ ਪਰਚੇਜ਼ਿੰਗ ਪਾਵਰ ਵੱਧਦੀ ਆ ਤਾਂ ਹੀ ਸਾਰਿਆਂ ਦੇ ਜਿਹੜੇ ਨੇ ਆਪਣੇ ਇਹ ਸਾਰਾ ਜਿਹੜਾ ਇੱਕ ਸਿਸਟਮ ਹੈ ਇਹ ਘੁੰਮਦਾ ਜਿਹੜੀ ਇਕਨੋਮੀ ਆ ਸਾਡੀ ਸੋ ਉਸ ਨੂੰ ਮੱਧਨ ਨਜ਼ਰ ਰੱਖਦੇ ਹੋਏ ਵੀ ਸਾਡੇ ਕਿਸਾਨ ਭਾਈਆਂ ਨੂੰ ਸਾਡੇ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਮੈਂ ਮੇਰੇ ਬਹੁਤ ਜ਼ਿੰਮੇਵਾਰ ਦੋ ਸਾਥੀਆਂ ਨੂੰ ਮੇਰੇ ਨਾਲ ਬੈਠੇ ਯਾਦਵਿੰਦਰ ਸਿੰਘ ਬਿੱਟੂ λεਬੜਾ ਜੀ ਜੋ ਕਿ ਸਾਡੇ ਉਰੋਂ ਜਿਹੜੀ ਸਾਡੀ ਐਸੋਸੀਏਸ਼ਨ ਬਣੀ ਹੋਈ ਹੈ ਆੜਤੀ ਐਸੋਸੀਏਸ਼ਨ ਉਰੇ ਖੰਨੇ ਦੀ ਉਹਦੇ ਚੋਂ ਨੁਸਖਤਰ ਵੀ ਨੇ ਇਹਨਾਂ ਨੂੰ ਮੈਂ ਪੂਰੇ ਹਲਕੇ ਖੰਨਾ ਦੀ ਜਿਹੜੀ ਕਿਸਾਨ ਵਿੰਗ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਰਿਹਾ ਸੋ ਇਹਦੇ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਮੇਰੇ ਨਾਲ ਬੈਠੇ ਮੇਰੇ ਬਹੁਤ ਸਤਿਕਾਰਯੋਗ ਮਿਹਨਤੀ ਸਾਥੀ ਲਖਵੀਰ ਸਿੰਘ ਜੀ ਗਿੱਲ ਜਿਨ੍ਹਾਂ ਨੂੰ ਪਿਆਰ ਨਾਲ ਕਾਲਾ ਕਹਿੰਦੇ ਆ ਇਹਨਾਂ ਨੂੰ ਮੈਂ ਕਿਸਾਨ ਵਿੰਗ ਖੰਨੇ ਹਲਕੇ ਦੇ ਜਨਰਲ ਸਕੱਤਰ ਦੀ ਜ਼ਿੰਮੇਵਾਰੀ ਦੇ ਰਹੇ ਹਾਂ ਤਾਂ ਜੋ ਇਹ ਹੁਣ ਸਾਥੀ ਨੇ ਜਿਹੜੇ ਆਪਣੀ ਟੀਮ ਨੂੰ ਨਾਲ ਲੈ ਕੇ ਪਿੰਡ-ਪਿੰਡ ਦੇ ਵਿੱਚ ਜਾਣਗੇ ਔਰ ਪਿੰਡ-ਪਿੰਡ ਦੇ ਵਿੱਚ ਜਾ ਕੇ 67 ਪਿੰਡ ਜਿਹੜੇ ਖੰਨੇ ਹਲਕੇ ਦੇ ਨੇ ਉੱਥੇ ਜਾਣਗੇ ਉੱਥੇ ਜਾ ਕੇ ਇਕੱਲੇ-ਇਕੱਲੇ ਬੰਦਿਆਂ ਦੇ ਨਾਲ ਸੱਥਾਂ ਦੇ ਵਿੱਚ ਬੈਠ ਕੇ ਮੀਟਿੰਗਾਂ ਕਰਕੇ ਕਿਸੇ ਦੀ ਕੋਈ ਸਮੱਸਿਆ ਤਾਂ ਨਹੀਂ ਕਿਸੇ ਨੂੰ ਕੋਈ ਸਰਕਾਰ ਦੇ ਵਿੱਚ ਕੋਈ ਦਿੱਕਤਾਂ ਨਹੀਂ ਆ ਰਹੀ ਸਾਰਿਆਂ ਦੇ ਕੰਮ ਹੋ ਰਹੇ ਨੇ ਹਰ ਤਰ੍ਹਾਂ ਦੀ ਸੁਣਵਾਈ ਹੋ ਰਹੀ ਹੈ ਸਾਰੀਆਂ ਚੀਜ਼ਾਂ ਨੂੰ ਸੁਣਨਗੇ ਸਮਝਣਗੇ ਇਹ ਹੱਥੀਂ ਕਿਰਤ ਕਰਨ ਵਾਲੇ ਸਾਡੇ ਦੋਹੇ ਕਿਸਾਨ ਵੀਰ ਨੇ ਆਪ ਖੇਤੀ ਕਰਦੇ ਨੇ ਆਪ ਖੁਦ ਸੋ ਇਹਨਾਂ ਨੂੰ ਕੱਲੀ-ਕੱਲੀ ਚੀਜ਼ ਦਾ ਜਿਹੜਾ ਬਰੀਕੀ ਨਾਲ ਗਿਆਨ ਹੈ ਸੋ ਇਸ ਕਰਕੇ ਅੱਜ ਮੈਂ ਸਮਝਦਾ ਵੀ ਇਹ ਜਿਹੜੀ ਵੱਡੀ ਜ਼ਿੰਮੇਵਾਰੀ ਹੈ ਬੜੀ ਇਮਾਨਦਾਰੀ ਦੇ ਨਾਲ ਤੇ ਬੜੀ ਜਿਹਨੂੰ ਕਹ ਲੋ ਵੀ ਡੈਡੀਕੇਸ਼ਨ ਦੇ ਨਾਲ ਤੇ ਬੜੀ ਮਿਹਨਤ ਦੇ ਨਾਲ ਇਹ ਨਭਾਣਗੇ ਮੈਂ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਮੁਬਾਰਕਬਾਦ। ਜਿਹੜਾ ਸਰਕਾਰ ਨੇ ਵਾਪਸ ਲਈ ਉਹ ਵਾਰੀ ਕਿ ਕਿ ਮੈਂ ਮੰਡੀ ਪਹੁੰਚੂ ਕਿ ਫੈਡ ਫੀਡਬੈਕ ਆਦਾ। ਦੇਖੋ ਪੂਰੇ ਮੈਂ ਕਹਿੰਦਾ ਜੀ ਇਤਿਹਾਸ ਚ ਚੱਕ ਕੇ ਦੇਖ ਲਓ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਪਾਰਟੀ ਤੇ ਸਾਡੇ ਦੋਨੋਂ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਤਕਾਰਯੋਗ ਸਰਦਾਰ ਭਗਵਾਨ ਸਿੰਘ ਮਾਨ ਜੀ ਸਾਡੇ ਦੋਨੋਂ ਲੀਡਰ ਉਹਨਾਂ ਦੀ ਜੋ ਕਿਸਾਨੀ ਪ੍ਰਤੀ ਸੋਚ ਹੈ ਸਭ ਤੋਂ ਸੈਂਸਿਟਿਵ ਸੋਚ ਉਹਨਾਂ ਦੀ ਹੈ ਜਦੋਂ ਇਹ ਕਾਲੇ ਕਾਨੂੰਨ ਆਏ ਸੀਗੇ ਤਿੰਨ ਉਦੋਂ ਵੀ ਜਦੋਂ ਇਹ ਧਰਨੇ ਲੱਗੇ ਸੀ ਤਾਂ ਇੱਕੋ ਇੱਕ ਪਾਰਟੀ ਸੀ ਜੀ ਨੇ ਕਿਸਾਨਾਂ ਦੇ ਪਿੱਛੇ ਜਾ ਕੇ ਖੜ ਕੇ ਪਿੱਠ ਥਾਪੜੀ ਸੀ ਆਮ ਆਦਮੀ ਪਾਰਟੀ ਔਰ ਚਾਹੇ ਉੱਥੇ ਇੰਟਰਨੈਟ ਦੀ ਫੈਸਿਲਿਟੀ ਦੀ ਗੱਲ ਕਰੀਏ ਚਾਹੇ ਉੱਥੇ ਪੀਣ ਵਾਲੇ ਪਾਣੀ ਦੀ ਗੱਲ ਕਰੀਏ ਸੰਗਤ ਨੇ ਵੀ ਬਹੁਤ ਸਹਿਯੋਗ ਦਿੱਤਾ ਇਹ 'ਚ ਕੋਈ ਸ਼ੱਕ ਨਹੀਂ ਪਰ ਜੋ ਸਰਕਾਰੀ ਪਦਰ ਤੇ ਕਰ ਸਕਦੇ ਸੀ ਜਦੋਂ ਮੋਦੀ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਉਰੇ ਜ਼ੇਲਾ ਬਣਾਉਣ ਨੂੰ ਵੱਡੇ ਵੱਡੇ ਗਰਾਊਂਡ ਦੋ ਦਾ ਜਵਾਬ ਦਿੱਤਾ ਸੀ ਡਿਨਾਈ ਕਰਤਾ ਸੀ ਬਿਲਕੁਲ ਨਹੀਂ ਕਿਸਾਨ ਸਾਡੇ ਸਿਰ ਤੇ ਤਾਜ ਸੀ ਸੋ ਇਹ ਜਿਹੜੀ ਜਦੋਂ ਸਾਨੂੰ ਇਹ ਲੱਗਿਆ ਕਿ ਇਹ ਚੀਜ਼ ਜਿਹੜੀ ਆ ਕਿ ਕਿਤੇ ਮਤਲਬ ਕਿ ਕੁਝ ਫੈਸਲੇ ਜ਼ਿੰਦਗੀ ਚ ਆਹੀ ਜਾਂ ਇਸਪਾਰ ਕਰਨੇ ਪੈੰਦੇ ਨੇ ਜਾਂ ਉਸਪਾਰ ਕਰਨੇ ਸਾਡੇ ਕਿਸਾਨ ਸਾਡੇ ਸਿਰ ਤੇ ਤਾਜ ਨੇ ਨਹੀਂ ਉਹਨਾਂ ਨੂੰ ਚੰਗਾ ਲੱਗਿਆ ਬਾਬਸਲੇ ਲਈ ਇੱਕ ਪਰਿਵਾਰ ਵਾਂਗ ਸੋ ਮੈਂ ਇਸ ਗੱਲ ਦੇ ਉੱਤੇ ਸਾਡੇ ਜਿੱਥੇ ਦੋਹੇ ਸੁਪਰੀਮ ਲੀਡਰਸ ਦਾ ਜਣੀ ਕਿ ਮੈਂ ਵੱਡੇ ਦਿਲ ਵੱਡਾ ਦਿਲ ਦਿਖਾਉਣ ਲਈ ਧੰਨਵਾਦ ਕਰਦਾ ਹਾਂ ਉੱਥੇ ਮੈਂ ਇਹ ਵੀ ਅਸ਼ਵਾਸ਼ਣ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਹਮੇਸ਼ਾ ਸਾਡੇ ਕਿਸਾਨਾਂ ਨੂੰ ਪਿਆਰ ਕਰਦੀ ਹੈ ਕਿਸਾਨਾਂ ਦੇ ਨਾਲ ਹਮੇਸ਼ਾ ਬਰਾਬਰ ਡਟ ਕੇ ਖੜਾ ਇਹ ਇਲਜ਼ਾਮ ਲਗਾ ਰਹੇ ਨੇ ਕਹਿੰਦੇ ਪੰਚਾਇਤੀ ਮਹਿਕਮੇ ਦੇ ਵਿੱਚ ਜਿਹੜੀ ਆਪਾਂ ਜੁੱਧੂ ਨਸ਼ਾਬਦ ਕਿੱਟਾ ਬਣਾਉਣੀ ਆ ਵੀ ਹੁੰਦੇ 15000 ਦੇ ਪੰਚਾਇਤ ਤੋਂ ਬਿੱਲ ਕਟਾ ਕੇ ਜੀ ਸਮਾਨ 7500 ਦਾ ਹੁੰਦਾ ਤੁਹਾਡੇ ਤਾਂ ਵੀ ਗੱਲ ਪਹੁੰਚੀ ਹੈ ਨੇ ਕਾਫੀ ਜਿਹੜੇ ਇਲਜ਼ਾਮ ਲਾਇਆ ਇਸ ਦੇ ਬਾਰੇ ਕੀ ਇਹ ਇਸ ਬਾਰੇ ਕਿਸੇ ਨੂੰ ਕੁਝ ਨਹੀਂ ਸੀ ਪਤਾ ਤੁਸੀਂ ਦੇਖੋ ਹਰਾਨੀ ਦੀ ਗੱਲ ਇਹ 13246 ਪੰਚਾਇਤਾਂ ਨੇ ਪੂਰੇ ਪੰਜਾਬ ਦੇ ਅੰਦਰ ਸਭ ਤੋਂ ਪਹਿਲਾਂ ਜੇ ਇਹ ਗੱਲ ਕਿਸੇ ਨੂੰ ਪਤਾ ਲੱਗੀ ਹੈ ਕੋਈ ਇਹ ਇਹ ਕੁਝ ਸਰਟਨ ਪਿੰਡਾਂ ਦੇ ਵਿੱਚ ਕਈ ਅਫਸਰਾਂ ਨੇ ਸ਼ਰਾਰਤ ਕੀਤੀ ਸੀ ਕੋਈ ਜ਼ਿਆਦਾ ਨਹੀਂ ਘਾਟੇ ਪਿੰਡ ਨੇ ਇਹ ਹਰਾਨੀ ਦੀ ਗੱਲ ਤੁਸੀਂ ਇਹ ਦੇਖੋ ਮੈਂ ਆਪਣੇ ਡਿਪਾਰਟਮੈਂਟ ਪ੍ਰਤੀ ਕਿੰਨਾ ਵਿਜੀਲੈਂਟ ਆਂ ਸਭ ਤੋਂ ਪਹਿਲਾਂ ਇਹ ਗੱਲ ਮੈਨੂੰ ਪਤਾ ਲੱਗੀ ਸੀ ਔਰ ਮੈਂ 15 ਦਿਨ ਪਹਿਲਾਂ ਇਹਦੇ ਤੇ ਇੱਕ ਐਸਆਈਟੀ ਬਣਾ ਕੇ ਮਤਲਬ ਕਿ ਆਪਣੇ ਵਿਦਰਨ ਡਿਪਾਰਟਮੈਂਟ ਔਰ ਇਹਦੀ ਉੱਚ ਪੱਧਰੀ ਜਾਂਚ ਬਿਠਾਤੀ ਔਰ ਜਿਹੜੇ ਬੰਦੇ ਇਹਦੇ ਚ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਐਗਜ਼ੈਂਪਲਰੀ ਸਜ਼ਾ ਹੋਊਗੀ ਐਗਜ਼ੈਂਪਲਰੀ ਐਗਜ਼ੈਂਪਲ ਸੈਟ ਹੋਊਗੀ ਇਤਿਹਾਸ ਚ ਵੀ ਕਿਸੇ ਮੰਤਰੀ ਨੇ ਕਿਸੇ ਸਰਕਾਰ ਨੇ ਐਡੀ ਵੱਡੀ ਐਗਜ਼ੈਂਪਲ ਸੈਟ ਕੀਤੀ ਹੈ ਇਹ ਇਹ 15 ਦਿਨ ਬਾਅਦ ਜਾ ਕੇ ਨੇ ਹਰਾਨੀ ਦੀ ਗੱਲ ਤਾਂ ਇਹ ਦੇਖੋ 15 ਦਿਨ ਬਾਅਦ ਕਿਸੇ ਨੇ ਕਹਿਤਾ ਹੋਣਾ ਵੀ ਜੀ ਤੁਹਾਡੀ ਮਾੜੀ-ਮੋਟੀ ਕਿਤੇ ਹੋ ਸਕਦਾ ਤੁਹਾਡੀ ਖੁਸ਼ੀ ਹੋਈ ਜ਼ਮੀਨ ਬਚ ਜਵੇ ਫੇਰ ਹੋਏ ਲੀਡਰ ਨੇ ਜ਼ਮਾਨਤਾ ਜ਼ਬਤ ਹੋਏ ਲੀਡਰ ਨੇ ਖੰਨੇ 'ਚੋਂ ਨਕਾਰੇ ਹੋਏ ਨੇ ਇਹਨਾਂ ਦੇ ਰਾਜ 'ਚ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਰਹੀਆਂ ਘਰਾਂ 'ਚ ਲੋਕਾਂ ਦੇ ਸੱਥਰ ਵਿਛਾਉਣ ਵਾਲੇ ਲੀਡਰ ਆ ਮੰਡੀ 'ਚ ਜਿੱਥੇ ਬੈਠੇ ਆ ਪੂਰੇ ਘਟਾਲਾ ਕਰਨ ਵਾਲੇ ਇਹਨਾਂ ਦੇ ਟਾਈਮ ਦੇ ਮਤਲਬ ਕਿ ਵੱਡੇ ਲੀਡਰ ਰਹੇ ਆਪਣੇ ਆਪ ਨੂੰ ਕਹਣ ਵਾਲੇ ਬਾੜਦਾਨੇ ਚੋਂ ਰੁਪਈਏ ਖਾਣ ਵਾਲੇ ਹੈ ਆਪਣੇ ਚਹੇਤਿਆਂ ਨੂੰ ਇਹ ਠੇਕੇ ਦੇਣ ਵਾਲੇ ਆਪਣੇ ਚਹੇਤਿਆਂ ਨੂੰ ਉਹਦੇ ਆਪਣੇ ਪਿੰਡਾਂ ਦੇ ਵਿੱਚ ਜਿਹੜੀ ਆ ਲੈਟਾ ਲੱਗਦੀਆਂ ਨੇ ਉਹਦੇ ਠੇਕੇ ਦਾ バス ੱਡਿਆਂ ਦੇ ਠੇਕੇ ਦੇਣ ਵਾਲੇ ਇਹ ਲੋਕ ਮਤਲਬ ਕਿ ਹੁਣ ਸਾਨੂੰ ਸਿਖਾਣਗੇ ਵੀ ਕਿਵੇਂ ਸਰਕਾਰਾਂ ਚੱਲਦੀਆਂ ਸੋ ਇਹ ਪਹਿਲਾਂ ਆਪਣੇ ਮੰਜੇ ਥੱਲੇ ਸੋਟਾ ਫੇੜਨਾ ਇਹ ਤਰਕੋ ਹੈਰਾਨੀ ਦੀ ਗੱਲ ਇਹ ਜਿਹੜੇ ਖੰਨੇ ਦੇ ਸਾਡੇ ਉਹਦੇ ਸਾਫਕਾ ਐਮ ਐਲ ਏ ਨੇ ਉਹਨਾਂ ਚ ਇੰਨਾ ਦਮ ਖਾਮ ਨਹੀਂ ਕਿ ਇਕੱਲੇ ਕਿਤੇ ਖੰਨੇ ਦੇ ਵਿੱਚ ਵਿਚਰ ਲੈਣ ਆਸ-ਪਾਸ ਦੇ ਦੋ ਹਲਕਿਆਂ ਦੇ ਤਾਂ ਉਹਨਾਂ ਨੂੰ ਲੀਡਰ ਸੱਦਣੇ ਪੈਂਦੇ ਨੇ ਆਪਣੇ ਨਾਲ ਵੀ ਚਲੋ ਜੀ ਮੇਰੇ ਨਾਲ ਪੋਰਾ ਲੋਕਾਂ ਨੂੰ ਐ ਵੀ ਲੱਗੇ ਵੀ ਮੇਰੇ ਨਾਲ ਦੋ ਬੰਦੇ ਹੈਗੇ ਨੇ ਸਭ ਤੋੜਦਾ ਖੰਡਾਤਾ ਇਹਨਾਂ ਦੇ ਨਾਲ ਇੱਕ ਵੀ ਕੰਮ ਦਾ ਬੰਦਾ ਅਜ ਇਹਨਾਂ ਦੇ ਨਾਲ ਨਹੀਂ ਸ਼ਹਿਰਦਾ ਔਰ ਬੁਰੀ ਤਰ੍ਹਾਂ ਨੇ ਖਤਮ ਹੋ ਚੁੱਕੇ ਨੇ ਦੇਖੋ ਜੀ ਮੈਂ ਤਾਂ ਵਿਧਾਨ ਸਭਾ 'ਚ ਗੱਲ ਚੱਕੀ ਸੀ ਆਈ ਵਾਸ ਦਾ ਫਰਸਟ ਪਰਸਨ ਮੈਂ ਪਹਿਲਾ ਬੰਦਾ ਹਾਂ ਜੀਨੇ ਗੱਲ ਚੱਕੀ ਵਿਧਾਨ ਸਭਾ ਦੇ ਵਿੱਚ ਇੱਕ ਵੀ ਦਿਖਾ ਦੇਣ ਜੇ ਕਿਸੇ ਨੇ ਆਵਾਜ਼ ਚੱਕੀ ਹੋਵੇ ਔਰ ਮੈਂ ਪ੍ਰੋਪਰ ਇਹਦੀ ਪ੍ਰोसीडिंग ਕਰ ਰਹੇ ਆ ਅੱਗੇ ਵਧ ਰਹੇ ਆ ਜਿਸ ਦਿਨ ਜਿਸ ਦਿਨ ਇਹਦੀ ਸਾਰੀ ਦੀ ਸਾਰੀ ਜੋ ਸਾਡਾ ਲੀਗਲ ਪ੍ਰੋਸੈਸਾ ਕੰਪਲੀਟ ਹੋ ਗਿਆ 100% ਬਣਾਵਾਂਗੇ ਜੀ ਅਸੀਂ ਕਿਤੇ ਇਸ ਗੱਲ ਤੋਂ ਮੁੱਕਰਦੇ ਆ ਵਾਦਾ ਕੋਈ ਨਹੀਂ ਕਰਦਾ ਜਿਹੜੇ ਬੰਦੇ ਵਾਦੇ ਕਰਦੇ ਆ ਫਿਰ ਮੁੱਕਰਦੇ ਨੇ ਮੇਰੀ 101% ਸੀਰੀਅਸ ਕੋਸ਼ਿਸ਼ ਹੈ ਤੁਹਾਨੂੰ ਇੱਕ ਗੱਲ ਦੱਸਾਂ ਇਹਨਾਂ ਨੇ ਤਾਂ ਕਦੇ ਜ਼ਿੰਦਗੀ 'ਚ ਜਾ ਕੇ ਆਪਣੇ ਜ਼ਿਲ੍ਹੇ ਦਾ ਜੱਜਾ ਵੀ ਨਹੀਂ ਬੋਲਿਆ ਕਦੇ ਜਾ ਕੇ ਸੋ ਜ਼ਿਲ੍ਹਾ ਕਿੱਥੋਂ ਬੰਨਣਾ ਸੀ ਇਹਨਾਂ ਤੋਂ ਉਈਓ ਉੱਥੇ ਬਰਫੀਆਂ ਖਾ ਕੇ ਆਪਣੀਆਂ ਬੈਸਣ ਦੀਆਂ ਪਨੀਰ ਦੇ ਪਕੌੜੇ ਖਾ ਕੇ ਕੌਫੀਆਂ ਪੀ ਕੇ ਵਿਧਾਨ ਸਭਾ 'ਚੋਂ ਐਂ ਮੁਰਦੇ ਰਹੇ ਨੇ ਇਹ ਇੱਕ ਵੀ ਦਿਖਾ ਦੇਣ ਜੇ ਕਿਸੇ ਬੋਲੇ ਹੋਣੇ ਅੱਜ ਤੱਕ ਮੋਹਰੀ ਸਾਹਿਬ ਇੱਕ ਤਾਂ ਕੋਲ ਸਾਹਿਬ ਨੇ ਕੱਲ ਹੋਰ ਗੱਲ ਕੀਤੀ ਸੀ ਇੱਕ ਆ ਵੀਡੀਓ ਹੁੰਦੀ ਆ ਵੀਡੀਓ ਮੋਹਰੀ ਜੀ ਉਹ ਦੋ ਪਿੰਡਾਂ ਜੀ ਦਾ ਫਲਾਕਾ ਕਰਕੇ ਬਣਾ ਲਿਆ ਤੁਸੀਂ ਵੀ ਪ੍ਰੈਸ ਕੰਪੋਨੈਂਟ ਤੋਂ ਵੀ ਦਿਓ ਜੀ ਨਾਲ ਹਾਂ ਕਹਿੰਦਾ ਪੋਸਟਿੰਗ ਹੋ ਗਈ ਦੋ ਜਨਾਂ ਦਾ ਕਿੱਥੇ ਹੋਈ ਹੈ ਜੀ ਉਹ ਪੋਸਟਿੰਗ ਆਨੇ ਦੀ ਕਹਿੰਦੇ ਬੰਦਲਾ ਤੇ ਕੋਈ ਹੋਰ ਹੋ ਲੱਗ ਉਹ ਨੇ ਉਹ ਸਸਪੈਂਡ ਚੱਲ ਰਿਹਾ ਜੀ ਉਹ ਬੰਦਾ ਆਲਰੇਡੀ ਸਸਪੈਂਡ ਚੱਲ ਰਿਹਾ ਔਰ ਉਹਦੀ ਇਨਕੁਆਇਰੀ ਹੈ ਜਿਹੜੀ ਵਿਜੀਲੈਂਸ ਨੂੰ ਮਾਰਕ ਹੋਈ ਹੋਈ ਹੈ ਔਰ ਮੈਨੂੰ ਤਾਂ ਐ ਲੱਗਦਾ ਵੀ ਵਿਜੀਲੈਂਸ ਕੋ ਇਨਕੁਆਇਰੀ ਹੈ ਕਿ ਉਹ ਬਾਕੀ ਹੁਣ ਕਾਨੂੰਨ ਕਿਵੇਂ ਉਹਨੂੰ ਕੋਰਟ ਵੀ ਆ ਵਿੱਚ ਨਾ ਸੋ ਹਾਈ ਕੋਰਟ ਵੀ ਉਹ ਗਿਆ ਹੋਇਆ ਸੋ ਇਸ ਕਰਕੇ ਜੇ ਕਾਨੂੰਨ ਨੇ ਸਾਡਾ ਸਾਥ ਦੇਤਾ ਅਸੀਂ ਉਹ ਬੰਦਾ ਨੌਕਰੀ ਤੋਂ ਕੱਢਾਂਗੇ ਡਿਸਮਿਸ ਕਰਾਂਗੇ ਉਹਨੂੰ ਸਾਡੀ ਤਾਂ 0 ਡਾਲਰ ਸਰਕਾਰ ਹੈ ਜੀ ਇਹ ਨਾ ਵੰਗਣੀ ਹੈ ਕਿ ਅਸੀਂ ਸੋ ਇਸ ਕਰਕੇ ਬੱਚਾ ਬੱਚਾ ਖੰਨੇ ਦਾ ਬੱਚਾ ਬੱਚਾ ਇਸ ਏਰੀਆ ਦਾ ਜਾਣਦਾ ਕਿ ਸਾਡੀ ਆਪਣੇ ਹਲਕੇ ਪ੍ਰਤੀ ਸਾਡੀ ਸਾਡੇ ਸ਼ਹਿਰ ਪ੍ਰਤੀ ਸਾਡੀ ਪਿੰਡਾਂ ਪ੍ਰਤੀ ਸਾਡੇ ਪੰਜਾਬ ਪ੍ਰਤੀ ਸਾਡੀ ਕਿੰਨੀ ਸੈਂਸਿਟੀ ਹੈ ਥੈਂਕ ਯੂ ਜੀ